ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਤੇ ਸਾਉਣ ਦਾ ਮਹੀਨਾ ਹੈ ਜੀ, ਸੋਚਿਆ ਚਲੋ ਨੈਣਾ ਦੇਵੀ ਮਾਤਾ ਜਾ ਕੇ ਮੱਥਾ ਟੇਕ ਕੇ ਆਈਏ। ਤੁਹਾਨੂੰ ਵੀ ਦਰਸ਼ਨ ਜ਼ਰੂਰ ਕਰਵਾਉਂਦੇ ਆਂਗੇ, ਬਣੇ ਰਹੋ ਵੀਡੀਓ ਦੇ ਨਾਲ। ਤੇ ਹੁਣ ਆਪਾਂ ਚੱਲਦੇ ਆਂਗੇ, ਮਾਤਾ ਨੈਣਾ ਦੇਵੀ ਦਰਸ਼ਨ ਕਰਦੇ ਆਂਗੇ ਜਾ ਕੇ। ਤੇ ਉਸ ਤੋਂ ਬਾਅਦ ਹੁਣ ਅਸੀਂ ਚੜ੍ਹਾਈਆਂ ਚੜ੍ਹਦੇ ਸ਼ੁਰੂ ਹੋ ਗਏ, ਕਿਉਂਕਿ ਮੌਸਮ ਦਾ ਬਹੁਤ ਬੁਰਾ ਹਾਲ ਆ। ਜੇ ਸੋਚਿਆ ਜਾਵੇ ਬਿਲਕੁਲ ਵੀ ਜ਼ਿਆਦਾ ਗਰਮੀ ਜ਼ਿਆਦਾ ਹੈਗੀ, ਠੰਡ ਠੁੰਡ ਕੋਈ ਨਹੀਂ ਹੈਗੀ ਉੱਥੇ। ਬੇਝਿਜਕ ਹੋ ਕੇ ਜਾਓ, ਟੈਨਸ਼ਨ ਫਰੀ ਹੋ ਕੇ ਜਾਓ, ਕਿਸੇ ਦੇ ਪਿੱਛੇ ਨਾ ਲੱਗੋ ਵੀ ਗਰਮੀ ਆ ਜਾਂ ਸਰਦੀ ਆ, ਕੁਛ ਨਹੀਂ, ਕੋਈ ਮੀਂਹ ਨਹੀਂ, ਕੁਛ ਨਹੀਂ ਹੈਗਾ, ਬਿਲਕੁਲ ਜਾਓ। ਤੇ ਚਲੋ ਫਿਰ ਚੱਲੀਏ ਮੰਦਰ 'ਤੇ ਆਪਾਂ। ਸਾਹਮਣੇ ਮੰਦਿਰ ਹੈ ਜੀ ਮਾਤਾ ਨੈਣਾ ਦੇਵੀ ਜੀ ਦਾ, ਦਰਸ਼ਨ ਕਰੋ ਤੁਸੀਂ, ਤੁਹਾਡੇ ਵੀ ਦਰਸ਼ਨ ਕਰਵਾਉਂਦੇ ਹੈਗੇ ਕਿਉਂਕਿ ਸੰਗਤ ਕਾਫੀ ਆਈ ਹੋਈ ਹੈ, ਦੇਖੋ। ਤੇ ਚਲੋ ਜੀ, ਬਾਕੀ ਇੱਧਰ ਵੀ ਸੰਗਤ ਕਾਫੀ ਹੈਗੀ ਤੇ ਆਪਾਂ ਵੀ ਇੱਧਰੋਂ ਚਲੋ ਹੋ ਜਾਓ ਅੱਗੇ ਪਿੱਛੇ। ਤੇ ਹੁਣ ਆਪਾਂ ਮੰਦਿਰ ਦੇ ਵਿੱਚ ਐਂਟਰ ਹੋ ਰਹੇ ਹਾਂ ਜੀ। ਸੰਗਤ ਬਹੁਤ ਜ਼ਿਆਦਾ ਹੈਗੀ। ਤੇ ਅਸੀਂ ਮੱਥਾ ਟੇਕ ਕੇ ਹੁਣ ਬਾਹਰ ਨਿਕਲ ਆਏ ਸੀਗੇ। ਆਜੋ ਫਿਰ ਚੱਲਦੇ ਆ, ਤੁਹਾਨੂੰ ਕਰਾਉਂਦੇ ਆਂਗੇ ਅੱਗੇ ਹੋਰ ਦਰਸ਼ਨ। ਇੱਧਰ ਹੈ ਜੀ ਮਾਤਾ ਜੀ ਦਾ ਧੂਣਾ, ਜਿਹੜਾ ਕਿ ਅਖੰਡ ਚੱਲਦਾ ਰਹਿੰਦਾ ਗਾ ਧੂਣਾ ਮਾਤਾ ਜੀ ਦਾ, ਦੇਖ ਸਕਦੇ ਹੋਗੇ। ਤੇ ਆਹ ਉਹ ਗੇਟ ਆ ਜੀ ਜਿੱਥੋਂ ਜਿਉਣੇ ਮੋੜ ਨੇ ਛਾਲ ਮਾਰੀ ਸੀ, ਆਹ ਗੇਟ ਦੇ ਉੱਤੋਂ ਮਾਰੀ ਸੀ ਛਾਲ। ਤੇ ਬਾਕੀ ਫਿਰ ਨੀਚੇ ਜਾ ਕੇ ਕਾਫੀ ਆਹ ਗੇਟ ਆ ਜੀ। ਬਾਕੀ ਸੰਗਤ ਦਾ ਇਕੱਠ ਬਹੁਤ ਜ਼ਿਆਦਾ ਆ, ਕਿਉਂਕਿ ਇੱਥੇ ਜਿਹੜੀ ਸੰਗਤ ਹੈਗੀ ਸਾਉਣ ਦੇ ਮਹੀਨੇ ਕਰਕੇ ਆਈ ਹੋਈ ਹੈਗੀ।
ਤੇ ਬਾਕੀ ਆ ਜਾਓ, ਚੱਲਦੇ ਆਂਗੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਸੰਗਤ ਵੀ ਜਿਹੜੀ ਦਰਸ਼ਨ ਕਰੇ ਆ ਕੇ। ਤੇ ਗਰਮੀ ਬੜੀ ਜ਼ਿਆਦਾ ਹੈ, ਬਹੁਤ ਜ਼ਿਆਦਾ ਗਰਮੀ ਹੈਗੀ। ਇੱਧਰ ਚੱਲ ਰਿਹਾ ਹੈਗਾ ਲੰਗਰ, ਇੱਧਰ ਆਪਣਾ ਆਪਾਂ ਪੀਂਦੇ ਆਂਗੇ ਇੱਧਰੋਂ ਤੇ ਜਲ ਪੀ ਕੇ ਉਸ ਤੋਂ ਬਾਅਦ ਚੱਲਦੇ ਆਂਗੇ ਆਪਣੇ ਅਗਲੇ ਕੰਮ ਕਰੀਏ। ਇੱਥੇ ਬੜੇ ਵਧੀਆ ਜਿਹੜੇ ਦੇਖੋ ਤੁਸੀਂ ਬਾਜ਼ਾਰ ਲੱਗਿਆ ਹੋਇਆ ਹੈਗਾ ਪੂਰਾ ਐਨ ਵਧੀਆ। ਤੇ ਬਾਕੀ ਪ੍ਰਸ਼ਾਦ ਦੀਆਂ ਦੁਕਾਨਾਂ ਵੀ ਨੇਗੀਆਂ, ਬੱਚਿਆਂ ਵਾਸਤੇ, ਲੇਡੀਜ਼ ਵਾਸਤੇ ਬਹੁਤ ਚੀਜ਼ਾਂ ਨੇਗੀਆਂ। ਦੇਖੋ ਆਹ ਪ੍ਰਸ਼ਾਦ ਦੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਇੱਥੇ, ਜੇ ਤੁਸੀਂ ਪ੍ਰਸ਼ਾਦ ਲੈਣਾ ਹੈਗਾ ਤਾਂ ਪ੍ਰਸ਼ਾਦ ਹੀ ਲੈ ਸਕਦੇ ਹੋ। ਇਧਰ ਭੇਲਪੂਰੀ, ਗੋਲ ਗੱਪੇ, ਸੰਗਤਾਂ ਦਾ ਸਪੈਸ਼ਲ ਜਿਹੜਾ ਧਿਆਨ ਰੱਖਿਆ ਜਾ ਰਿਹਾ ਹੈਗਾ। ਆਹ ਗੋਲ ਗੱਪੇ ਵਗੈਰਾ ਸਪੈਸ਼ਲ ਜਿਹੜੇ ਸੰਗਤਾਂ ਨੂੰ ਵੀ ਖਾਂਦੀਆਂ ਨੇ, ਸੰਗਤਾਂ ਆਉਂਦੀਆਂ ਨੇ ਕਿਉਂਕਿ ਗਰਮੀ ਦਾ ਟਾਈਮ ਹੈਗਾ। ਦੇਖੋ ਤੇ ਬਾਕੀ ਇੱਧਰ ਲਿਫਟਾਂ ਨੇਗੀਆਂ, ਤੁਸੀਂ ਦੇਖ ਸਕਦੇ ਹੋ ਵੀ। ਆਹ ਇੱਧਰ ਗੁਫਾ ਗਈ, ਉੱਪਰ ਜਾਣਾ ਜੇ ਕਿਸੇ ਨੇ ਗੁਫਾ, ਹੁਣ ਫਿਲਹਾਲ ਬੰਦ ਕਰੀ ਹੋਈ ਹੈ ਗੁਫਾ ਇਹਨਾਂ ਨੇ, ਆਪਾਂ ਜਾਂਦੇ ਨਹੀਂਗੇ। ਤੇ ਬਾਕੀ ਇਹ ਲਿਫਟਾਂ ਨੇਗੀਆਂ ਇੱਧਰ, ਤੇ ਇੱਧਰ ਨੇਗੀਆਂ ਲਿਫਟਾਂ। ਹੁਣ ਜੇ ਤੁਸੀਂ ਜਾਣਾ ਤਾਂ ਇੱਧਰੋਂ ਚੱਲਦੀਆਂ ਨੇਗੀਆਂ ਲਿਫਟਾਂ। ਦੇਖੋ ਇੱਧਰ ਹੁਣ ਫਿਲਹਾਲ ਬੰਦ ਕਰੀਆਂ ਹੋਈਆਂ ਨੇਗੀਆਂ। ਉਹ ਸਾਹਮਣੇ ਖੜੀ ਹੈਗੀ। ਆਹ ਸਾਹਮਣੇ ਹੋਟਲ ਨੇਗੇ। ਆਹ ਉੱਪਰਲੀ ਪਾਰਕਿੰਗ ਬਣੀ ਹੋਈ, ਤੁਹਾਨੂੰ ਰਹਿਣ ਸਹਿਣ ਨੂੰ ਵੀ ਕੋਈ ਦਿੱਕਤ ਨਹੀਂ। ਪਾਰਕਿੰਗ ਬਣੀ ਹੋਈ ਹੈਗੀ ਉੱਪਰ। ਉਹ ਜਾ ਰਹੀ ਹੈਗੀ ਇੱਕ।